ਜੀ ਕਾ ਖਾਲਸਾ। ਲਓ ਜੀ ਪ੍ਰਕਾਸ਼ ਸਿੰਘ ਜੀ, ਤੁਸੀਂ ਛਾ ਗਏ ਹੋ, ਤੁਹਾਡੀ ਮਿਹਨਤ ਰੰਗ ਲਿਆਈ ਆ, ਇਹ ਸਾਰੀ ਸੰਗਤ ਆਈ ਹੈ। ਸਾਡੇ ਅਧਿਅਕਸ਼ ਜੀ ਬੋਲ ਗਏ ਨੇ, ਗੌਰਵ ਕੱਕੜ ਜੀ, ਸਰਦਾਰ ਕਰਮਚੰਦ ਜੀ ਗੁਪਤਾ, ਕਰਤਾਰ ਸਿੰਘ ਜੀ ਸੇਖਾਂ ਵਾਲੇ, ਸਾਡੇ ਬਹੁਤ ਸਤਿਕਾਰਯੋਗ ਬਰਾੜ ਸਾਹਿਬ, ਬਲਵਿੰਦਰ ਸਿੰਘ ਜੀ, ਨਸੀਬ ਸਿੰਘ ਜੀ, ਅਭੀ ਮਿੱਤਲ, ਪ੍ਰਦੀਪ ਸਿੰਗਲਾ ਸਾਹਿਬ, ਮੇਰੇ ਪਿਆਰੇ ਵੀਰ ਸੰਦੀਪ ਜੀ, ਜੋ ਇਹਨਾਂ ਦੀਆਂ ਫੋਟੋ ਬਹੁਤ ਸਾਰੀਆਂ ਮੈਂ ਮੋਦੀ ਸਾਹਿਬ ਨਾਲ ਵੇਖੀਆਂ, ਬੜੀ ਖੁਸ਼ੀ ਹੋਈ। ਭੁਪਿੰਦਰ ਭਾਟੀਆ ਜੀ, ਜਤਿੰਦਰ ਸਿੰਘ ਰੰਧਾਵਾ ਜੀ, ਰਾਮ ਰਤਨ ਜੀ ਜਿੰਦਲ ਸਾਹਿਬ। ਇਹ ਸ਼ਹੀਦਾਂ ਦੀ ਵੀ ਧਰਤੀ ਹੈ। ਪਤੰਗਾ ਸਾਹਿਬ ਦਾ ਜ਼ਿਕਰ ਹੋਇਆ, ਭਾਟੀਆ ਸਾਹਿਬ ਦਾ ਜ਼ਿਕਰ ਹੋਇਆ, ਉਹਨਾਂ ਦੇ ਸਾਹਿਬਜ਼ਾਦਿਆਂ ਨੇ ਤੁਹਾਡੇ ਨਾਲ ਮੁਖਾਤਬ ਵੀ ਹੋਏ। ਇਹ ਦੀਪਕ ਜੈਤੋਈ ਦਾ ਵੀ ਸ਼ਹਿਰ ਆ, ਪੰਜਾਬ ਦੇ ਬਹੁਤ ਵੱਡੇ ਸ਼ਾਇਰ ਹੋਏ ਦੀਪਕ ਜੈਤੋਈ। ਅੱਛਾ, ਆ ਲੈ ਮਾਏ ਸਾਂਭ ਕੁੱਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਕਿਆ ਬਾਤ ਸੀ ਉਹਨਾਂ ਦੀ। ਸ਼ਾਇਰਾਂ ਫਕੀਰਾਂ ਨਾਲ ਵੀ ਸ਼ਹਿਰ ਜਾਣੇ ਜਾਂਦੇ ਨੇ। ਭੈਣੋ ਭਰਾਵੋ, ਮੈਂ ਬਹੁਤ ਲੰਬੀ ਗੱਲ ਨਹੀਂ ਕਰਨੀ, ਤੁਸੀਂ ਟਾਈਮ ਸਿਰ ਘਰਾਂ ਨੂੰ ਵੀ ਜਾਣਾ ਹੈ। ਮੈਂ ਸਿਰਫ ਇੰਨੀ ਬੇਨਤੀ ਕਰਨੀ ਹੈ ਕਿ ਮੇਰੀ ਜ਼ਿੰਦਗੀ, ਜਿਵੇਂ ਪ੍ਰਕਾਸ਼ ਜੀ ਨੇ ਦੱਸਿਆ, ਬੜੀ ਆਰਾਮਦਾਇਕ ਸੀ। ਗਾਉਂਦੇ ਸੀ 1.5-2 ਘੰਟੇ, ਰੁਪਈਆਂ ਦੀ ਮਗਰੀ ਪੰਡਾਂ ਬੰਨ੍ਹ ਕੇ, ਤਾੜੀਆਂ ਤੇ ਸੀਟੀਆਂ ਉਗਰਾਹ ਕੇ ਚੱਲ ਜਾਂਦੇ ਸੀ, ਸੌਂ ਜਾਂਦੇ ਸੀ। ਬਸ ਇੱਕ ਠੋਕਰ ਜਿਹੀ ਲੱਗੀ, ਇੱਕ ਦਰਦ ਜਿਹਾ ਹੀ ਉੱਠਿਆ। ਇੱਕ ਫਕੀਰ ਨੇ ਕਿਹਾ, "ਓਏ, ਜੇ ਹੁਣ ਢਿੱਡ ਭਰ ਗਿਆ ਤੇ ਤਮਾਸ਼ਾ ਬੰਦ ਕਰ, ਉਹਨਾਂ ਲੋਕਾਂ ਦਾ ਵੀ ਸੋਚ ਜਿਨ੍ਹਾਂ ਦਾ ਕੋਈ ਵੀ ਨਹੀਂ ਸੁਣ ਰਿਹਾ ਜਿਨ੍ਹਾਂ ਦੀ।" ਮੈਂ ਸਿਆਸਤ ਨੂੰ ਕਦੀ ਵੀ ਸਿਆਸਤਦਾਨਾਂ ਨੇ ਸਿਆਸਤ ਨੂੰ ਵਪਾਰ ਬਣਾ ਲਿਆ, ਲਾਰੇ ਲਾਏ, ਝੂਠ ਬੋਲੇ, vota ਤੇ ਮਿੱਠਾ ਪਿਆਰਾ ਹੋ ਗਿਆ vota 'ਚ ਜਦੋਂ ਵੀ ਇਲੈਕਸ਼ਨ ਹੋਇਆ, ਪਰ ਲੋਕਾਂ ਦਾ ਕੀਤਾ ਕੁਛ ਨਾ।
ਲੋਕ ਠੱਗੇ ਠੱਗੇ ਮਹਿਸੂਸ ਕਰਦੇ ਸਨ, ਕਰਦੇ ਨੇ। ਕੋਈ ਕਹਿੰਦਾ ਮੈਂ ਨਸ਼ੇ ਦੂਰ ਕਰ ਦਊਂ, ਕੋਈ ਕਹਿੰਦਾ ਨੌਕਰੀਆਂ ਮੈਂ ਇੱਥੇ ਹੀ ਦਊਂਗਾ, ਬੱਚੇ ਬਾਹਰ ਜਾਣ ਦੀ ਲੋੜ ਨਹੀਂ, ਕੋਈ ਕੁਛ, ਕੋਈ ਕੁਛ, ਕੋਈ ਕੁਛ। ਮੈਂ ਸਾਰੀਆਂ ਪਾਰਟੀਆਂ ਵੱਲ ਧਿਆਨ ਮਾਰਿਆ। ਮੈਂ ਕਿਹਾ ਜਿਨ੍ਹਾਂ ਦੇ 2-2 ਏਕੜ ਵੀ ਨਹੀਂ ਸੀ, ਅੱਜ 20-20 ਹਜ਼ਾਰ ਏਕੜ ਦੇ ਮਾਲਕ ਬਣ ਗਏ। ਗਰੀਬ ਉਹੀ ਖੋਰੀ ਖੋਤ ਰਿਹਾ ਆ। ਕਾਰੋਬਾਰੀਆਂ ਨੂੰ ਘਾਟਾ ਹੋਇਆ, ਬਿਜ਼ਨਸਮੈਨਾਂ ਨੂੰ, ਵੱਡੀਆਂ ਵੱਡੀਆਂ ਫੈਕਟਰੀਆਂ ਸ਼ਿਫਟ ਹੋ ਗਈਆਂ। ਉਹ ਚਾਹੁੰਦੇ ਤੇ ਕਿਸਾਨਾਂ ਨੂੰ ਅੰਦੋਲਨ ਕਰਨ ਦੀ ਲੋੜ ਨਾ ਪੈਂਦੀ। ਉਹ ਚਾਹੁੰਦੇ ਤੇ ਮਜ਼ਦੂਰ ਦੀ ਹਾਲਤ ਇਹੀ ਨਾ ਹੁੰਦੀ 70-80 ਸਾਲ ਬਾਅਦ। ਇੱਕ ਲੀਡਰ ਫਿਰ ਮੈਂ ਦੇਖਿਆ ਟੈਲੀਵਿਜ਼ਨ 'ਚ ਬੋਲ ਰਿਹਾ ਸੀ, ਕਹਿਣ ਲੱਗਾ, ਓਏ ਮੇਰੇ ਆਪਣਿਓ ਤੇ ਵਿਰੋਧੀਓ, ਮੈਨੂੰ ਆਪਣੇ ਹਿਸਾਬ ਨਾਲ ਕੰਮ ਕਰ ਲੈਣ ਦਿਓ। ਜਦੋਂ ਦਾ ਜੰਮਿਆ ਮੈਂ ਮਿਹਨਤ ਕਰ ਰਿਹਾ, ਮੇਰੇ ਕੰਮਾਂ 'ਚ ਜੇ ਰੁਕਾਵਟ ਪਾਈ ਤੇ ਤੁਸੀਂ ਦੇਖ ਲਓ, ਮੈਂ ਫਕੀਰ ਆ, ਪ੍ਰਧਾਨ ਮੰਤਰੀ ਤੋਂ ਵੱਡੀ ਕੋਈ ਕੁਰਸੀ ਨਹੀਂ ਹੁੰਦੀ, ਇਹਨੂੰ ਵੀ ਠੋਕਰ ਮਾਰ ਕੇ ਵਾਪਸ ਗੁਜਰਾਤ ਚਲਾ ਜਾਊਂਗਾ। ਜਦੋਂ ਉਹਨਾਂ ਨੇ ਕਿਹਾ ਮੈਂ ਫਕੀਰ ਆ, ਫਿਰ ਮੈਂ ਕਿਹਾ ਅਸੀਂ ਤੇ ਨਾਂ ਦੇ ਫਕੀਰ ਆ, ਫਕੀਰੀ ਤੇ ਆ ਜੇ ਰੱਬ ਦੀ ਬਣਾਈ। ਯਾਰ, ਸਟੇਜ ਤੇ ਹੀ ਇੰਨਾ ਰੌਲਾ ਪਾਇਆ ਹੋਇਆ ਕੋਈ। ਹੈਲੋ, ਪ੍ਰੋਬਲਮ ਹੈ ਕੋਈ? ਚੁੱਪ ਕਰਕੇ ਬੈਠੋ ਤੁਸੀਂ। ਮੈਂ ਕਿਹਾ ਫਕੀਰੀ ਤੇ ਇਹ ਆ ਕਿ ਰੱਬ ਦੇ ਬਣਾਏ ਲੋਕਾਂ ਦੀ, ਰੱਬ ਦੇ ਸੋਹਣੇ ਬਣਾਏ ਬੰਦਿਆਂ ਦੀ ਸਾਰ ਲਈ ਜਾਵੇ। ਸਿਰਫ ਆਪਣੇ ਬਾਰੇ ਸੋਚ ਕੇ, ਆਪਣੇ ਕੁਣਬੇ ਬਾਰੇ ਸੋਚ ਕੇ, ਕੂੜ ਦੀਆਂ ਪੈੜਾਂ ਪਾ ਕੇ ਦੁਨੀਆ ਤੋਂ ਚਲ ਜਾਵਾਂਗੇ, ਕੋਈ ਫਾਇਦਾ ਨਹੀਂ। ਫਿਰ ਮੈਂ ਦੇਖਿਆ ਮੋਦੀ ਜੀ ਸਾਹਿਬ ਦੀ ਕਾਰਗੁਜ਼ਾਰੀ, ਹੁਣੇ ਹੁਣੇ ਤੁਹਾਨੂੰ ਦੱਸਿਆ ਕੀ ਕੀ ਸਕੀਮਾਂ ਨੇ ਉਹਨਾਂ ਨੇ ਭੇਜਿਆ ਤੁਹਾਡੇ ਲਈ, ਬਹੁਤ ਕੁਝ ਸਕੀਮਾਂ ਬਹੁਤ। ਫਰਜ਼ ਬਣਦਾ ਹੁੰਦਾ ਸੂਬੇ ਦੀਆਂ ਸਰਕਾਰਾਂ ਦੱਸਣ ਕਿ ਆਹ ਤੁਹਾਡੇ ਲਈ ਮੋਦੀ ਸਾਹਿਬ ਭੇਜ ਰਹੇ ਆ, ਦੱਸਿਆ ਨਹੀਂ ਗਿਆ। ਜੇ 30 ਕਿਲੋ ਕਣਕ ਭੇਜੀ ਤੇ ਤੁਹਾਡੇ ਤਾਈਂ ਆਉਂਦੀ, ਸੇਕ ਲੱਗੀ 5 ਕਿਲੋ ਹੀ ਕਣਕ ਰਹਿ ਗਈ, ਜਾਂ ਚਿੱਕੜ ਚੌਧਰੀ ਲੈ ਜਾਂਦੇ ਆ, ਜਿਹਨੂੰ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਉਹ ਨਹੀਂ। ਹਰ ਮਹੱਲੇ ਵਿੱਚ ਇੱਕ ਕਿਸੇ ਨਾ ਕਿਸੇ ਦਾ ਸੇਵਾਦਾਰ ਹੁੰਦਾ ਲੀਡਰ ਦਾ, ਅੱਗੋਂ ਉਹਦੇ ਜਿਹੜੇ ਚਹੇਤੇ ਆ ਉਹ ਫਾਇਦਾ ਲੈ ਜਾਂਦੇ ਆ, ਜਿਹੜੇ ਅਸਲ ਜ਼ਰੂਰਤਮੰਦ ਬੰਦੇ ਆ ਉਹਨਾਂ ਤਾਈਂ ਨਹੀਂ ਪਹੁੰਚਦੇ। ਮੈਂ ਮਹਿਸੂਸ ਕਰਦਾ ਹਾਂ ਕਿ ਗੁਰੂ ਸਾਹਿਬਾਨ ਨੇ, ਦਸੇ ਗੱਦੀਆਂ ਨੇ ਬਰਾਬਰਤਾ ਦਾ ਕੌਮ ਜ਼ਾਤਾਂ ਪਾਤਾਂ ਦਾ ਖੰਡਨ ਕੀਤਾ ਤੇ ਬਰਾਬਰਤਾ ਦਾ ਨਾਅਰਾ ਲਾਇਆ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ। ਸੰਗਤ ਤੇ ਪੰਗਤ ਦੀ ਰੀਤ ਚਲਾਈ। ਜਾਤਾਂ ਪਾਤਾਂ ਦਾ ਜਿਹੜਾ ਖੰਡਨ ਕੀਤਾ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸੀਨੇ ਨਾਲ ਲਾਇਆ, ਬੜੀ ਅੱਛੀ ਗੱਲ ਸੀ। ਅਸੀਂ ਗੁਰੂਆਂ ਨੂੰ ਪੂਜਦੇ ਤਾਂ ਜ਼ਰੂਰ ਹਾਂ, ਉਹਨਾਂ ਨੂੰ ਮੰਨਦੇ ਤਾਂ ਜ਼ਰੂਰ ਹੈ, ਪਰ ਉਹਨਾਂ ਦੀ ਨਹੀਂ ਮੰਨਦੇ, ਉਹਨਾਂ ਨੂੰ ਮੰਨਦੇ ਹਾਂ। ਉਹਨਾਂ ਦੀ ਮੰਨਦੇ ਹੁੰਦੇ ਤੇ ਅੱਜ ਗਰੀਬ ਤੇ ਅਮੀਰ ਦਾ ਪਾੜਾ ਨਾ ਹੁੰਦਾ। ਫਿਰ ਮੈਂ ਦੇਖਿਆ ਕਿ ਇੱਕ ਐਸਾ ਰੱਬ ਰੂਪੀ ਬੰਦਾ ਪੈਦਾ ਹੋਇਆ ਜਿਹਦੇ ਸੀਨੇ 'ਚ ਦਰਦ, ਜਿਹਦੇ ਸੀਨੇ 'ਚ ਆਪਣੇ ਗਰੀਬਾਂ ਪ੍ਰਤੀ ਰਹਿਮ ਸੀ। ਜਦੋਂ ਡੰਗਰਾਂ ਦੀ ਤਰ੍ਹਾਂ ਇਨਸਾਨਾਂ ਨਾਲ ਹੀ ਬਿਹੇਵ ਕੀਤਾ ਜਾਂਦਾ ਸੀ, ਜਾਤਾਂ ਪਾਤਾਂ ਦੱਸ ਕੇ, ਉਹ ਬੰਦਾ ਉੱਠਿਆ। ਉਹਦੇ ਵੀ ਚਾਰ ਪੁੱਤ ਮਰ ਗਏ ਸਨ। ਇੱਕ ਪੁੱਤ ਦੀ ਲਾਸ਼ ਪਈ ਸੀ। ਉਹਨੇ ਗੋਲ ਮੇਜ਼ ਲੰਡਨ ਵਿੱਚ ਤੁਹਾਡੇ ਹੱਕਾਂ ਦੀ ਰਾਖੀ ਲਈ ਮੀਟਿੰਗ ਤੇ ਜਾਣਾ ਸੀ। ਕਹਿਣ ਲੱਗਾ, ਪੁੱਤ ਤਾਂ ਹੁਣ ਮਰ ਗਿਆ, ਦਫਨ ਦਫਨ ਕਰ ਦਿਓ, ਜੇ ਮੈਂ ਲੰਡਨ ਨਾ ਪਹੁੰਚਿਆ ਤੇ ਕਰੋੜਾਂ ਗਰੀਬਾਂ ਦਾ ਹੱਕ ਮਰ ਜਾਊ। ਉਹਦਾ ਨਾਮ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਆ। ਵੈਸੇ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਕਿਹਾ, ਸਾਰਿਆਂ ਨੂੰ ਛੱਤ ਮਿਲੇ, ਸਾਰਿਆਂ ਨੂੰ ਅੰਨ ਮਿਲੇ, ਫਿਰ ਮੇਰਾ ਮਨ ਪ੍ਰਸੰਨ ਹੁੰਦਾ। ਬੇਗਮਪੁਰੇ ਦਾ ਕਨਸੈਪਟ ਵੀ ਦਿੱਤਾ, ਪਰ ਅਸੀਂ ਉਹਨਾਂ ਦੀ ਮੰਨੀ ਨਹੀਂ, ਉਹਨਾਂ ਨੂੰ ਮੰਨਦੇ ਰਹੇ ਗੁਰੂ ਸਾਹਿਬਾਨ ਨੂੰ। ਪਰ ਬਾਬਾ ਸਾਹਿਬ ਦਾ ਇਹ ਕਮਾਲ ਆ, ਉਹਨੇ ਕਾਨੂੰਨ ਹੀ ਬਣਾ ਦਿੱਤਾ ਕਿ ਗਰੀਬਾਂ ਨੂੰ ਵੋਟ ਦਾ ਵੀ ਹੱਕ ਆ, ਗਰੀਬ ਦਾ ਬੱਚਾ ਕਾਉਂਸਲਰ ਬਣ ਸਕਦਾ, ਐਮਐਲਏ ਬਣ ਸਕਦਾ, ਐਮਪੀ ਬਣ ਸਕਦਾ, ਵਜ਼ੀਰ ਵੀ ਬਣ ਸਕਦਾ। ਇਹ ਬਾਬਾ ਸਾਹਿਬ ਨੇ ਦਿੱਤਾ ਹੱਕ। ਮੈਂ ਹੁਣ ਪਰਸੋਂ ਚੌਥ ਮਿਲੇ ਸੀ ਮੋਦੀ ਸਾਹਿਬ, ਮੈਂ ਕਿਹਾ ਜੀ ਮੈਂ ਵਾਅਦੇ ਤੇ ਕਰੀ ਜਾਂਦਾ 1.5-2 ਮਹੀਨੇ ਤੋਂ, ਮਾਲਵੇ ਦੀ ਧਰਤੀ ਆ, ਪੰਜਾਬੀ ਆ, ਇਹ ਬੜੇ ਗੈਰਤਮੰਦ ਪੰਜਾਬੀ ਆ ਮਲਵਈ। ਮੈਂ ਕਿਹਾ ਪੰਜਾਬੀਆਂ ਦਾ ਸੁਭਾਅ ਇਹ ਆ ਕਿ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਯਾਰੀ ਇਹਨਾਂ ਦੇ ਨਾਲ ਦੀ ਨਹੀਂ ਓ ਕਿਤੇ, ਪਰ ਵੈਰ ਵੀ ਮੰਨਣਾ ਪਊ ਪੰਜਾਬੀਆਂ ਦਾ। ਜੱਗੋਂ ਬਾਹਰੀਆਂ ਪੱਲੇ ਵਿੱਚ ਖੂਬੀਆਂ ਨੇ, ਜਿੱਥੇ ਜਾਂਦੇ ਪਛਾਣ ਬਣਾ ਲੈਂਦੇ। ਉਹ ਇਹ ਤਾਂ ਪੇਟ ਲਈ ਵੀ ਕਿਤੇ ਜਾ ਬੈਠਣ, ਪਰ ਟੌਰ ਵੱਖਰਾ ਹੀ ਰਹੂ ਪੰਜਾਬੀਆਂ ਦਾ।
ਮੈਂ ਕਿਹਾ ਮੈਂ ਵਾਅਦੇ ਕਰੀ ਜਾਂਦਾ, ਇਹ ਨਾ ਹੋਵੇ ਲੋਕੀ ਕਹਿਣ ਜਿੱਦਾਂ ਬਾਕੀ ਗਪੌੜੀ ਸੀ, ਇਹ ਵੀ ਉਹਨਾਂ ਚੋਂ ਇੱਕ ਸੀ। ਮੈਂ ਐਵੇਂ ਲਾਰੇ ਨਾ। ਉਹ ਕਹਿਣ ਲੱਗੇ, ਮੇਰੇ ਕਰੈਕਟਰ ਨੂੰ ਤੂੰ ਸਮਝਦਾ ਆ, 7-8 ਸਾਲ ਨਾਲ ਰਿਹਾ ਦਿੱਲੀ, ਮੈਂ ਉਹੀ ਗੱਲ ਕਰਦਾ, ਕਥਨੀ ਤੇ ਕਰਨੀ ਦੇ ਪੂਰਾ ਜਿਹੜੇ ਲੋਕ ਆ ਮੈਂ ਉਹਨਾਂ ਨੂੰ ਮੰਨਦਾ ਵਾਂ ਤੇ ਮੈਂ ਉਹੀ ਗੱਲ ਕਰਦਾ ਜਿਹੜੀ ਪੂਰੀ ਕਰਦਾ। ਜਾ ਜਾ ਕੇ ਲੋਕਾਂ ਨੂੰ ਨਮਸਕਾਰ ਕਹਿ ਕੇ ਕਹਿ ਦੇਈਂ ਕਿ ਜੋ Huns Raj Hans ਵਾਅਦੇ ਕਰ ਰਿਹਾ ਉਹ 200% ਪੂਰੇ ਹੋਣਗੇ। ਉਹ ਮੋਦੀ ਦੀ ਗਰੰਟੀ ਹੈ, ਨਰਿੰਦਰ ਭਾਈ ਮੋਦੀ ਦੀ। ਬੋਲੋ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ। ਭੈਣੋ ਭਰਾਵੋ, ਮੇਰਾ ਆਪਣਾ ਦਿਲ ਕਰਦਾ ਕਦੋਂ ਤੱਕ ਆਪਾਂ ਕਦੀ ਨੀਲੇ ਕਾਰਡਾਂ ਦਾ ਇੰਤਜ਼ਾਰ ਕਰਾਂਗੇ, ਕਦੀ ਪੀਲੇ ਕਾਰਡਾਂ ਦਾ, ਕਦੋਂ ਤੱਕ ਆਪਾਂ ਇੰਤਜ਼ਾਰ ਕਰਾਂਗੇ ਕਿਸੇ ਕਦੀ ਦਾਣਿਆਂ ਦਾ, ਦਾਣਾ ਪੱਕਾ ਦਾ, ਕਦੇ ਕੋਈ ਸਬਜ਼ੀਆਂ, ਕੋਈ ਕਹਿੰਦਾ ਮੈਂ ਪੰਜੀਰੀ ਵੀ ਭੇਜੂ, ਚਾਹ ਪੱਤੀ ਵੀ ਭੇਜੂ, ਕਦੋਂ ਤੱਕ ਵੇਟ ਕਰਾਂਗੇ? ਮੇਰਾ ਦਿਲ ਕਰਦਾ ਜੇ ਮਹਾਰਾਜ ਨੇ ਸੇਵਾ ਦਾ ਮੌਕਾ ਦਿੱਤਾ, ਜੇ ਫਰੀਦਕੋਟ ਹਲਕੇ ਨੇ ਮੈਨੂੰ ਇੱਥੇ ਰੱਖ ਲਿਆ ਤੇ 1.5-2 ਸਾਲ ਬਾਅਦ ਕੋਈ ਇਲੈਕਸ਼ਨ ਆਵੇ, ਰੱਬ ਕਰੇ, ਗਰੀਬਾਂ ਦੇ ਵਿਹੜਿਆਂ 'ਚ ਜਾ ਕੇ ਜੇ ਕੋਈ ਲੀਡਰ ਕਵੇ ਨਾ, ਭੈਣੇ ਕੋਈ ਕਣਕ ਦਾਣਾ ਪੱਕਾ ਚਾਹੀਦਾ, ਤੇ ਸਾਡੀਆਂ ਭੈਣਾਂ ਕਹਿਣ, ਸਾਡੇ ਭਾਈ ਕਹਿਣ, ਲੀਡਰ ਸਾਹਿਬ ਸਾਡੇ ਕੋਲ ਦਾਣੇ ਬਹੁਤ ਆ, ਤੈਨੂੰ ਇੱਕ ਅੱਧੀ ਬੋਰੀ ਚਾਹੀਦੀ ਤੇ ਲੈ ਜਾ ਚੁੱਕ ਕੇ। ਇਹ ਕਹਿਣ ਜੋਗੇ ਹੋ ਜਾਣ ਕਿ ਅਸੀਂ ਮੰਗਣਾ ਛੱਡ ਦਿੱਤਾ, ਅਸੀਂ ਮੁਫਤ ਖੋਰੇ ਨਹੀਂ, ਅਸੀਂ ਹੁਣ ਵੰਡਿਆ ਕਰਾਂਗੇ, ਲੰਗਰ ਲਾਇਆ ਕਰਾਂਗੇ। ਉਦੋਂ ਮੈਂ ਜੀਂਦਿਆਂ 'ਚ ਹੋਵਾਂਗਾ, ਨਹੀਂ ਤਾਂ ਮੈਂ ਹਰ ਤਰ੍ਹਾਂ ਦਾ ਤਸ਼ੱਦਦ ਸਹਿ ਕੇ, ਗਾਲਾਂ ਸਹਿ ਕੇ, ਮੈਂ ਬੇਗੈਰਤ ਨਹੀਂ, ਮੈਂ ਡਰਪੋਕ ਨਹੀਂ, ਮੈਂ ਹਰ ਤਰ੍ਹਾਂ ਦਾ ਜ਼ੁਲਮ ਸਹਿ ਕੇ ਆਪਣੇ ਸਮਾਜ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਾਰੋਬਾਰੀਆਂ ਨੂੰ, ਉਹਨਾਂ ਦੇ ਹੱਕ ਦਿਵਾਉਣ ਲਈ ਮੈਂ ਇੰਨੀਆਂ 1.5-2 ਮਹੀਨੇ ਤੋਂ ਗਾਲਾਂ ਖਾ ਰਿਹਾ। ਨਹੀਂ ਤਾਂ ਹੋਰ ਕੋਈ ਹੁੰਦਾ ਤਾਂ ਪਿੱਟ ਕੇ ਭੱਜ ਜਾਂਦਾ ਇੱਥੋਂ ਹਫ਼ਤੇ ਦਾ। ਮੈਂ ਕਿਹਾ ਮੈਂ ਭਗੌੜਾ ਨਹੀਂ ਹੋ ਸਕਦਾ, ਬਾਬਾ ਜੀਵਨ ਸਿੰਘ ਦਾ ਹੱਥ ਚਾਹੀਦਾ ਸਿਰ ਤੇ, ਭਗੌੜੇ ਨਹੀਂ ਹੋ ਸਕਦੇ ਅਸੀਂ। ਅਸੀਂ ਭਗੌੜੇ ਨਹੀਂ ਹੋ ਸਕਦੇ। ਅਸੀਂ ਜਿਹਦੇ ਨਾਲ ਚੱਲਦੇ ਪੂਰੇ ਦਾ ਪੂਰਾ ਹੀ ਚੱਲਦੇ, ਡਰਾਮਾ ਨਹੀਂ ਸਾਨੂੰ ਆਉਂਦਾ। ਇਸ ਕਰਕੇ ਸੱਜਣੋ ਡਟੇ ਪਏ ਆ, ਤੁਹਾਡੀ ਮਿਹਰਬਾਨੀ। ਮੈਂ ਇੱਕ ਬੇਨਤੀ ਜ਼ਰੂਰ ਕਰਨੀ ਆ, ਹੁਣ ਦਿਨ ਰਹਿ ਗਏ ਆ ਇੱਕ ਦੋ। ਕੋਸ਼ਿਸ਼ ਤਾਂ ਕੀਤੀ ਆ ਹਰ ਤਰ੍ਹਾਂ ਦੇ ਸਿਸਟਮ ਨੂੰ ਦਾ ਸਾਹਮਣਾ ਕਰਕੇ, ਝਿੜਕਾਂ ਖਾ ਕੇ, ਗਾਲੀ ਗਲੋਚ ਖਾ ਕੇ, ਮੈਨੂੰ ਨਹੀਂ ਮੇਰੇ ਬੱਚਿਆਂ ਨੂੰ ਕਿੰਨੀਆਂ ਗਾਲਾਂ, ਮੇਰੇ ਮਾਂ-ਬਾਪ ਨੂੰ ਕਿੰਨੀਆਂ ਗਾਲਾਂ, ਇਹ ਸਭ ਖਾ ਕੇ ਕੋਸ਼ਿਸ਼ ਤਾਂ ਕੀਤੀ ਆ ਮੈਂ ਪਿੰਡਾਂ 'ਚ ਵੀ ਜਾਵਾਂ, ਪਰ ਮੈਨੂੰ ਹਰ ਜਗ੍ਹਾ ਜਾਣ ਨਹੀਂ ਦਿੱਤਾ ਗਿਆ। ਬਹੁਤ ਸਾਰੇ ਪਿੰਡ ਰਹਿ ਗਏ ਨੇ, ਬਹੁਤ ਸਾਰੇ ਮੇਰੇ ਭੈਣ ਭਾਈ ਰਹਿ ਗਏ ਨੇ, ਜਿਨ੍ਹਾਂ ਨੂੰ ਮੈਂ ਆਪ ਹੱਥ ਜੋੜ ਕੇ ਬੇਨਤੀ ਨਹੀਂ ਕਰ ਸਕਿਆ ਇਲੈਕਸ਼ਨ ਵਿੱਚ। ਜੈਤੋ ਵਿੱਚ ਵੀ ਕਈ ਵਾਰੀ ਨਹੀਂ ਆਉਣ ਦਿੱਤਾ, ਵੱਡੇ ਵੱਡੇ ਨਾਕੇ ਲੱਗ ਜਾਂਦੇ ਸੀ। ਕੀ ਕਰੀਏ, ਮੈਂ ਨਹੀਂ ਚਾਹੁੰਦਾ ਫਸਾਦ ਹੋਣ ਪੰਜਾਬ 'ਚ, ਮੈਂ ਚਾਹੁੰਦਾ ਸੀ ਸ਼ਾਂਤੀ ਬਣੀ ਰਵੇ। ਹੁਣ ਟੈਲੀਫੋਨ ਜ਼ਰੂਰ ਕਰ ਦਿਓ, ਆਪਣੇ ਵੀ ਮਨ 'ਚ ਭਾਰ ਬਹਾ ਲਿਓ ਕਿ ਜਿੱਥੇ ਜਿੱਥੇ ਮੈਂ ਆ ਸਕਿਆ ਕਬੂਲ ਕਰੋ, ਜਿੱਥੇ ਮੈਂ ਨਹੀਂ ਪਹੁੰਚ ਸਕਿਆ ਜੇ ਮਹਾਰਾਜ ਨੇ ਕਿਰਪਾ ਕੀਤੀ ਤੇ 4 ਤਰੀਕ ਤੋਂ ਬਾਅਦ ਧੰਨਵਾਦ ਦੌਰਾ ਰੱਖਾਂਗੇ। ਇੱਕ ਇੱਕ ਪਿੰਡ, ਇੱਕ ਇੱਕ ਘਰ ਵਿੱਚ ਮੈਂ ਆਵਾਂਗਾ, ਕਿਉਂਕਿ ਮੁੜ ਕੇ ਤੇ ਸੰਦੀਪ ਜੀ ਸਾਰਿਆਂ ਨੇ ਸ਼ਾਂਤ ਹੋ ਜਾਣਾ। ਹੁਣ ਤੇ ਇਹੋ ਹੀ ਆ ਅੜਿੱਕਾ ਵੀ ਆ ਮਜ਼ਦੂਰ ਦਾ ਪੁੱਤ ਕਿਤੇ ਕੁਝ ਬਣ ਨਾ ਜਾਵੇ। ਦਿੱਲੀ ਵਾਲੇ ਤਾਂ ਬਣਾ ਦਿੰਦੇ ਆ, ਪੰਜਾਬ ਵਾਲੇ ਪਤਾ ਨਹੀਂ ਕੀ ਕਹਾਣੀ ਆ, ਪਰ ਹੁਣ ਲੋਕ ਉੱਠ ਪਏ ਆ, ਹੁਣ ਲੋਕ ਉੱਠ ਪਏ ਆ, ਹੁਣ ਲੋਕ ਜਾਗ ਪਏ ਆ। ਮੈਂ ਫੇਰ ਕਹੂੰਗਾ, ਓ ਜਾਗ ਕੌਮ ਦਿਆ ਸ਼ੇਰਾ ਗੁਰੂ ਪੁਕਾਰੇ, ਤੂੰ ਸੁੱਤਾ ਤੇ ਲੋਕੀ ਜਾਗਣ ਸਾਰੇ। ਉਹ ਜਾਗਦਿਆਂ ਦੇ ਹਿੱਸੇ ਹੀ ਨੇਕ ਕਮਾਈਆਂ ਨੇ, ਉਹਨਾਂ ਕੀ ਪਾਉਣਾ ਜੱਗ ਤੋਂ ਜਿਨ੍ਹਾਂ ਢੇਰੀਆਂ ਢਾਈਆਂ ਨੇ।
Shri Hans Raj Hans ਜਿੰਦਾਬਾਦ! Shri Hans Raj Hans ਜਿੰਦਾਬਾਦ! ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ!
ਆੜ੍ਹਤੀਆਂ, ਵਪਾਰੀਆਂ, ਛੋਟੇ ਦੁਕਾਨਦਾਰ, ਵੱਡੇ ਫੈਕਟਰੀਆਂ ਵਾਲਿਆਂ ਦਾ, ਕਿਸਾਨਾਂ ਦਾ ਵੀ ਮੈਂ ਵਕੀਲ ਬਣੂੰਗਾ, ਪਰ ਸਭ ਤੋਂ ਪਹਿਲਾਂ ਉਹਨਾਂ ਦੀ ਗੱਲ ਕਰਾਂਗਾ ਜਿਨ੍ਹਾਂ ਦੀ ਅੱਜ ਤੱਕ ਕੋਈ ਨਹੀਂ ਕਰਦਾ, ਸਿਰਫ vota 'ਚ ਹੀ ਜਾਂਦੇ ਨੇ, ਮੁੜ ਕੇ ਨਹੀਂ ਕੋਈ ਸਾਰ ਲੈਂਦਾ। ਪਹਿਲਾਂ ਉਹ ਕੰਮ ਕਰੂੰਗਾ ਮੈਂ, ਕਿਉਂਕਿ ਸਾਰਿਆਂ ਨੇ ਸਿਰ ਹੱਥ ਤੇ ਹੱਥ ਰੱਖ ਕੇ ਮੈਨੂੰ ਬਣਾਉਣਾ। ਮੈਂ ਸਾਰੇ ਵਰਗਾਂ ਦਾ ਸਾਂਝਾ, ਸਾਰਿਆਂ ਦਾ ਗੁਲਾਮ, ਮੁਰੀਦ ਬਣ ਕੇ ਕੰਮ ਕਰਾਂਗਾ, ਜਿੱਦਾਂ ਦੀ ਪਹਿਲਾਂ ਮੇਰੀ ਜ਼ਿੰਦਗੀ ਰਹੀ ਆ। ਮੈਂ ਪੰਜਾਬ 'ਚ ਗਾਇਆ, ਫਿਰ ਮਹਾਰਾਜ ਦੀ ਕਿਰਪਾ ਨਾਲ ਪੂਰੀ ਦੁਨੀਆ ਫਤਿਹ ਕੀਤੀ, ਫਿਰ ਬਾਲੀਵੁੱਡ 'ਚ ਹਿੰਦੀ ਫਿਲਮਾਂ, ਪੰਜਾਬੀ ਫਿਲਮਾਂ, ਫਿਰ ਅੰਗਰੇਜ਼ੀ ਫਿਲਮਾਂ 'ਚ ਵੀ ਗਾਇਆ ਸੀਗਾ। ਤਾਂ ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤ, ਦਿਹਾੜੀਆਂ ਕਰ ਕਰਕੇ ਪੜ੍ਹਿਆ ਤੇ ਗਾਣਾ ਸਿੱਖਿਆ। ਫਿਰ ਤੁਹਾਡਾ ਭਰਾ ਅਮਰੀਕਾ ਦੀ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਵੀ ਲੱਗਾ ਰਿਹਾ। ਦੱਸਿਆ ਕਰੋ ਲੋਕਾਂ ਨੂੰ, ਕਿਉਂਕਿ ਮੈਂ ਬਾਬਾ ਸਾਹਿਬ ਦਾ ਮੁਰੀਦ ਆ, ਅੰਬੇਡਕਰ ਦਾ ਮੁਰੀਦ ਆ, ਮੈਂ ਭਗਵਾਨ ਰਾਮ ਨੂੰ ਮੰਨਦਾ, ਜਿਨ੍ਹਾਂ ਨੂੰ ਭਿੱਲਣੀ ਦੇ ਜੂਠੇ ਬੇਰ ਵੀ ਚੰਗੇ ਲੱਗਦੇ ਸੀ, ਗਰੀਬਾਂ ਦੇ ਘਰ ਜਾਣਾ ਚੰਗਾ ਲੱਗਦਾ ਸੀ।
ਮੈਂ ਗੁਰੂ ਨਾਨਕ ਸਾਹਿਬ ਦਾ ਫੋਲੋਅਰ ਹਾਂ, ਜਿਨ੍ਹਾਂ ਨੂੰ 36 ਪ੍ਰਕਾਰ ਦੇ ਭੋਜਨ ਨਹੀਂ, ਕੋਦਰੇ ਦੀ ਰੋਟੀ ਗਰੀਬਾਂ ਦੇ ਘਰ ਦੀ ਚੰਗੀ ਲੱਗਦੀ ਸੀ। ਮੈਂ ਬਾਜਾਂ ਵਾਲੇ ਬਾਪੂ ਨੂੰ ਮੰਨਦਾ, ਜਿਨ੍ਹਾਂ ਨੇ ਗਰੀਬਾਂ ਨੂੰ ਸੀਨੇ ਲਾਇਆ ਤੇ ਜ਼ਾਲਮ ਮੁਗਲਾਂ ਨਾਲ ਲੜੇ, ਤੇ ਬਾਬਾ ਜੀਵਨ ਸਿੰਘ, ਬਾਬਾ ਧੀਰ ਸਿੰਘ, ਵੀਰ ਸਿੰਘ ਵਰਗੀਆਂ ਹਸਤੀਆਂ ਪੈਦਾ ਹੋਈਆਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਦਸਮ ਪਿਤਾ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਸੀਨੇ ਨਾਲ ਲਾਇਆ, ਐ ਲੋਕੋ, ਅੱਖਾਂ 'ਚ ਆਂਸੂ ਭਰਿਆ ਕਰੋ। ਉਹ ਕੋਈ ਐਸਾ ਬੰਦਾ ਵੀ ਹੋਇਆ ਆਪਣੇ ਪਿਓ ਦਾ ਸਿਰ ਵੱਢ ਕੇ ਉੱਥੇ ਰੱਖ ਦੇਵੇ ਧੜ ਤੇ ਸਿਰ, ਤੇ ਨੌਵੇਂ ਪਿਤਾ ਦਾ ਸ਼ੀਸ਼ ਚੁੱਕ ਕੇ ਲੈ ਆਵੇ। ਇਹ ਬਾਬਾ ਜੀਵਨ ਸਿੰਘ ਨੇ ਕੀਤਾ। ਨਾਗਣੀ ਤੇ ਬਾਗਣੀ ਦੋਨੇ ਹੱਥ ਸੂਰਮੇ ਦੇ ਚੱਲਦੇ ਸੀ। ਜਦੋਂ ਅਨੰਦਪੁਰ ਪਹੁੰਚੇ, ਉਹਨਾਂ ਨੇ ਕਿਹਾ ਸੀਨੇ ਨਾਲ ਲਾ ਕੇ, ਰੰਗਰੇਟੇ, ਰੰਗਰੇਟੇ। ਸੋ ਆਓ ਦੋਸਤੋ, ਪੰਜਾਬ ਤੇ ਇਹ ਸੀ ਜਿੱਥੇ ਜੈ ਸ਼੍ਰੀ ਰਾਮ ਵੀ ਬੋਲੋ, ਵਾਹਿਗੁਰੂ ਵੀ ਬੋਲੋ, ਭਗਵਾਨ ਵਾਲਮੀਕ ਮਹਾਰਾਜ ਦੀ ਵੀ ਕਿਰਪਾ ਹੋਵੇ, ਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਧੰਨ ਧੰਨ ਹੋਵੇ। ਇਸ ਕਰਕੇ ਸਾਰੇ ਗੁਰੂ ਪੀਰ ਤਾਂ ਇੱਕ ਨੇ, ਸਿਰਫ ਆਪਾਂ ਹੀ ਵੰਡੇ ਗਏ ਆ ਧਰਮਾਂ 'ਚ, ਜਾਤਾਂ ਪਾਤਾਂ 'ਚ। ਇਸ ਕਰਕੇ ਮੇਰੇ ਸੱਜਣੋ, ਟਾਈਮ ਹੋ ਗਿਆ, ਆਪਾਂ ਲਾਟੂ ਲੂਟੂ ਲਾਏ ਨਹੀਂ ਅੱਜ ਨਾ, ਆਪਾਂ ਕਿਹਾ ਦਿਨੇ ਦਿਨੇ ਰੈਲੀ ਖਤਮ ਹੋ ਜਾਣੀ ਹੈ। ਆਹੋ, ਚਲੋ ਕੋਈ ਨਹੀਂ, ਲਾਟੂ ਅੰਦਰਲੇ ਜਗਦੇ ਆ। ਤੇ ਮੈਂ ਹੁਣ ਟਾਈਮ ਸਿਰ ਸਾਰਿਆਂ ਨੇ ਜਾਣਾ, ਮੈਂ ਹੁਣ ਚੁੱਪ ਕਰਦਾ ਹਾਂ। ਹਿੰਦੀ ਵਾਲੇ ਕਹਿੰਦੇ ਤੇ मैं वाणी ਨੂੰ विराम देता हूँ। ਗਾਣਾ ਗੁਣਾ ਸੁਣਨਾ ਕੋਈ ਹੈ? ਮੂਡ ਗਾਣਾ ਸੁਣਨ ਦਾ? ਸੁਣਾ।